ਮੈਂ ਮੈਂ ਦੇਖਿਆ ਵੀ ਪਰਲੇ ਪਾਸੇ ਕੋਈ ਰੋਲਾ ਜਿਹਾ ਪੈ ਰਿਆ ਸੀ ਮੁੰਡਿਆਂ ਦਾ ਆਪਸ ਚ ਹਾਂਜੀ ਤੇ ਮੇਰੇ ਦੇਖਦੇ ਦੇਖਦੇ ਇਹਨਾਂ ਦੇ ਆਪਸ ਇੱਕ ਵਾਰ ਮਤਲਬ ਹੱਥੋਂ ਪਾਈ ਜੇ ਹੋਏ ਇਹ ਹਾਂਜੀ ਤੇ ਇੱਕ ਮੁੰਡੇ ਨੇ ਮੇਰੇ ਦੇ ਭਤੀਜੇ ਦੇ ਛਾਤੀ 'ਚ ਨਾ ਕਿਰਚ ਮਾਰੀ ਤੇ ਉਹ ਥੱਲੇ ਡਿੱਗ ਗਿਆ ਜੀ ਅੱਛਾ ਜੀ ਤੇ ਉੱਤੇ ਰੋਲਾ ਜਿਹਾ ਪੈਣ ਤੇ ਜਿਹੜੇ ਇਹ ਨਾਲ ਦੇ ਮੁੰਡੇ ਸੀ ਜੀ ਉਹ ਇਹਨੂੰ ਚੱਕ ਕੇ ਇੱਧਰ ਹਸਪਤਾਲ ਵੱਲ ਨੂੰ ਲੈ ਆਏ ਮੈਂ ਵੀ ਪਿੱਛੇ ਹੀ ਉਧਰ ਹੀ ਭੱਜ ਲਿਆ ਤੇ ਜਿਹੜੇ ਦੂਜੇ ਬਾਰਦਾਤ ਕਰਨ ਵਾਲੇ ਸੀ ਉਹ ਮੌਕੇ ਤੋਂ ਰਾ ਰੋਗ ਵੀ ਅੱਛਾ ਕੀ ਨਾਮ ਸੀ ਆਪਣੇ ਬੱਚੇ ਦਾ ਜੀ ਕਿੰਨੀ ਉਮਰ ਸੀ ਕਿਹੜੀ ਕਲਾਸ ਚ ਪੜਦਾ ਸੀ ਉਹ 17 ਸਾਲ ਦਾ ਸੀਗਾ ਜੀ ਮਾਨਵਿੰਦਰ ਸਿੰਘ ਅੱਛਾ ਜੀ ਮਾਨਵਿੰਦਰ ਨੌ ਸੀਗਾ ਜੀ ਜੀ ਸਕੂਲ ਚ ਪੜਦਾ ਸੀ ਜਿਹੜੇ ਇਹਨਾਂ ਚ ਵੀ ਜ਼ਿਆਦਾ ਜਿਹੜੇ ਮੁੰਡਿਆਂ ਨੇ ਕਰੇ ਇਹਨਾਂ ਚ ਵੀ ਇਹ ਮੁੰਡਾ ਮੇ ਵੀ ਸ਼ਾਇਦ ਨਾਲ ਹੀ ਪੜਦੇ ਹੋਏ ਇਹਦੇ ਅੱਛਾ ਜੀ ਅੱਛਾ ਤੁਹਾਨੂੰ ਮੌਕੇ ਤੇ ਪਤਾ ਲੱਗਿਆ ਸੀ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਇਆ ਸੀ ਅੱਖਾਂ ਦੇ ਸਾਹਮਣੇ ਹੋਇਆ ਪਤਾ ਵੀ ਕੀ ਕਾਰਨ ਹੋ ਸਕਦਾ ਕੋਈ ਕਾਰਨ ਲੱਭਿਆ ਹੁਣ ਤੱਕ ਨਹੀਂ ਉਹ ਹਲੇ ਮੈਨੂੰ ਤਾਂ ਨਹੀਂ ਕੋਈ ਕਾਰਨ ਕੋਰਨ ਕਿਉਂਕਿ ਸਾਡਾ ਜਵਾਕ ਤਾਂ ਕਦੇ ਅਸੀਂ ਟਾਈਮ ਬੇ ਟਾਈਮ ਘਰੋਂ ਵੀ ਨਹੀਂ ਸੀ ਬਾਹਰ ਕੱਢਦੇ ਅੱਛਾ ਜੀ ਅੱਛਾ ਜਿਹਨਾਂ ਨੇ ਹਮਲਾ ਕੀਤਾ ਉਹ ਕੌਣ ਸੀ ਜੀ ਪਛਾਣਦੇ ਹੋ ਉਹਨਾਂ ਨੂੰ ਇਹ ਮੁੰਡਾ ਗੱਗੜਾਲ ਦਾ ਜੀ ਗੁਰਜੀਤ ਸਿੰਘ ਨੌਵੇਂ ਦਾ ਅੱਛਾ ਤੇ ਇੱਕ ਇਹਦੇ ਨਾਲ ਸਿਮਰਨ ਜੀ ਉਹ ਜੀਤ ਤਾਂ ਸ਼ਾਇਦ ਉਹ ਅਮਰਾਲੀ ਦਾ ਜੀ ਉਹ ਜਣੇ ਸੀਗੇ ਜੀ ਅੱਛਾ ਜੀ ਇਹ ਕਿੰਨੇ ਭਰਾ ਸੀ ਬੱਚਾ ਸੀ ਜਿਹੜਾ ਅਜੀਤੀ ਡੈੱਥ ਹੋਈ ਇਹ ਮੇਰੇ ਇੱਕ ਕੱਲਾ ਹੀ ਭਰਾ ਸੀ ਇਹਦੀ ਇੱਕ ਛੋਟੀ ਭੈਣ 14 ਸਾਲ ਦੀ अच्छा प्रदीप जी ਕਿਵੇਂ ਘਟਨਾ ਵਾਪਰੀ ਤੇ ਕੀ ਨੌਜਵਾਨ ਦਾ ਬੱਚੇ ਦਾ ਨਾਮ ਕੀ ਇਹ ਬੱਚੇ ਦਾ ਨਾਮ ਜੀ ਮੰਨਾ ਕਰਕੇ ਨਾਮ ਇਹਨਾਂ ਦਾ ਹੈਗਾ ਜੀ ਮੰਨਾ ਮੰਨਾ ਬੋਲਦੇ ਹੈਗੇ ਆ ਜੀ ਤੇ ਇਹ ਮਾਪਿਆਂ ਦਾ ਇਕੱਲਾ ਹੀ ਬੇਟਾ ਸੀ ਜੀ ਤੇ ਇਹਦੇ ਮਾਤਾ ਪਿਤਾ ਥੋੜੇ ਦਿਨ ਬਾਅਦ ਇਹਨਾਂ ਦਾ ਵਿਆਹ ਵੀ ਕਰ ਰੱਖਿਆ ਹੋਇਆ ਹੈਗਾ ਅੱਛਾ ਮਨਲਾ ਜੀ 29 ਤਰੀਕ ਦਾ ਵਿਆਹ ਹੈ ਘਰ ਦੇ ਵਿੱਚ ਵਿਆਹ ਦਾ ਮਾਹੌਲ ਸਿਕਾ ਬਣਿਆ ਹੋਇਆ ਪਤਾ ਲੱਗਿਆ ਵੀ ਉਹ ਕੋਈ ਬਾਜ਼ਾਰ ਦੇ ਵਿੱਚ ਵਿਆਹ ਸੰਬੰਧੀ ਖਰੀਦਦਾਰੀ ਕਰਨ ਗਿਆ ਸੀ ਤੇ ਇਹਨਾਂ ਦੇ ਜਿਹੜੇ ਤਾਇਆ ਜੀ ਸੀਗੇ ਸੰਤਰ ਸਿੰਘ ਹਾਂਜੀ ਉਹ ਥੋੜੇ ਜਿਹਾ ਫਰਕ ਨਾਲ ਖੜੇ ਸੀਗੇ ਅੱਛਾ ਜੀ ਤੇ ਸਾਰਾ ਜਿਹੜਾ ਜੋ ਵੀ ਆ ਅੱਖੀਂ ਡੱਟਾ ਉਹਨਾਂ ਨੇ ਸਾਰਾ ਦ੍ਰਿਸ਼ ਦੇਖਿਆ ਪਰ ਉਹ ਥੋੜੇ ਦੂਰ ਹੋਣ ਕਰਕੇ ਉਹਨੂੰ ਨਹੀਂ ਪਹੁੰਚਾ ਸਕੇ ਜਾਨੋ ਵੇ ਕਿਤੇ ਇਹਨਾਂ ਦੇ ਸਾਹਮਣੇ ਜਿਹੜੀ ਅੱਖਾਂ ਦੇ ਇਹ ਕਤਲ ਹੋਇਆ ਹੈਗਾ ਜੀ ਅੱਛਾ ਬਹੁਤ ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰ ਰਹੀਆਂ ਨੇ ਜੀ ਕੀ ਕਹੋਗੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਕਾਫੀ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ ਨਹੀਂ ਇਹਦੇ ਵਿੱਚ ਇਹ ਹੈ ਜੀ ਸਰਕਾਰ ਆਪਣੀ ਜਗ੍ਹਾ ਤੇ ਡ੍ਰਹਿਣਾ ਹੈਗੀ ਆ ਜੋ ਵੀ ਕਾਨੂੰਨ ਦੀ ਵਿਵਸਥਾ ਹੈਗੀ ਉਹਨੂੰ ਕਰ ਰਹੀ ਆ ਪਰ ਇਹ ਬੱਚਿਆਂ ਦਾ ਕੁਝ ਨਹੀਂ ਪਤਾ ਹੁੰਦਾ ਵੀ ਕਿਹੜੇ ਟਾਈਮ ਕਿਹੜੀਆਂ ਦਾ ਜਿਸ਼ਾ ਮਨ ਦੇ ਵਿੱਚ ਚਲਦੀਆਂ ਹੈਗੀਆਂ ਨੇ ਮੈਨੂੰ ਲੱਗਦਾ ਵੀ ਜਿਹੜਾ ਇਹ ਕਤਲ ਹੋਇਆ ਇੱਕ ਰੰਜਿਸ਼ ਸ਼ਿਵਾਜੀ ਨੂੰ ਲੈ ਕੇ ਸ਼ਾਇਦ ਇਹ ਕਤਲ ਹੋਇਆ ਹੈਗਾ ਜੀ ਹਾਂ